ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦ ਪਿਆ ਹੋਇਆ ਹੈ, ਬਿਮਾਰੀਆਂ ਦਾ ਘਰ। ਇੱਥੇ ਠੇਕੇ ਠੇਕੇ ਖੁੱਲੇ ਨੇ ਲੈਫਟ ਸਾਈਡ, ਰਾਈਟ ਸਾਈਡ, ਪਰ ਜੋ ਬੁੱਢੇ ਨਾਲੇ ਕੰਮ ਹੋਣਾ ਚਾਹੀਦਾ ਉਹ ਨਹੀਂ ਹੁੰਦਾ ਪਿਆ। ਗੰਦ ਦੇਖੋ ਕਿੰਨਾ ਜ਼ਿਆਦਾ। ਇਹ ਪੂਰਾ ਤੁਹਾਨੂੰ ਦਿਖਾਇਆ, ਕੋਈ ਤੁਹਾਨੂੰ ਨਹੀਂ ਦਿਖਾਏਗਾ, ਅਸੀਂ ਜੋ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਕਿੱਦਾਂ ਗੰਦ ਜਿਹਾ ਪਿਆ ਹੋਇਆ। ਬੁੱਢੇ ਨਾਲਾ ਜਿਹਾ ਹੈਗਾ ਜੀ, ਉੱਥੇ ਅਸੀਂ ਖੜੇ ਹੋਏ ਸੀਗੇ। ਦੇਖੋ ਤੁਹਾਨੂੰ ਦਿਖਾਉਂਦੇ ਆ, ਪਾਣੀ ਜਿਹੜਾ ਹੈ ਕਾਫੀ ਕਾਲਾ ਹੈਗਾ। ਤੁਹਾਨੂੰ ਪ੍ਰੈਜ਼ੈਂਟ ਸਿਚੁਏਸ਼ਨ ਦਿਖਾਉਂਦੇ ਆ ਜੀ ਬੁੱਢੇ ਨਾਲੇ ਦੀ। ਆਹ ਤੁਸੀਂ ਦੇਖ ਸਕਦੇ ਹੋ ਬੁੱਢਾ ਨਾਲਾ ਹੈਗਾ, ਜਿਸ ਨੂੰ ਅਸੀਂ ਦਰਿਆ ਵੀ ਕਹਿੰਦੇ ਸੀਗੇ। ਇੱਥੇ ਬਹੁਤ ਜ਼ਿਆਦਾ ਗੰਦਾ ਪਾਣੀ ਹੈਗਾ, ਕਾਲਾ ਕਾਲਾ ਪਾਣੀ। ਨਾਲ ਜ਼ਰੂਰ ਗ੍ਰੀਨਰੀ ਦਾ ਪਾਰਕ ਬਣਾਇਆ, ਪਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਕਾਲਾ ਹੈ। ਬੁੱਢਾ ਨਾਲਾ ਜੀ ਲੁਧਿਆਣੇ ਦਾ। ਦੇਖੋ ਕਿੰਨੀ ਦੂਰੋਂ ਆਂਦਾ ਹੈਗਾ ਤੇ ਪਾਣੀ ਕਿੰਨਾ ਜ਼ਿਆਦਾ ਕਾਲਾ ਹੈਗਾ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਇਦਾਂ ਹੀ ਖਬਰਾਂ ਵਾਸਤੇ। ਛੇ ਸੌ ਪੰਜਾਹ ਕਰੋੜ ਰੁਪਈਆ ਕਹਿੰਦੇ ਸੀ ਲੱਗਿਆ ਸੀਗਾ, ਪਰ ਬੁੱਢੇ ਨਾਲੇ ਸਥਿਤੀ ਬੜੀ ਜ਼ਿਆਦਾ ਖਰਾਬ ਹੈ, ਕੋਈ ਇੰਪਰੂਵਮੈਂਟ ਨਹੀਂ ਹੈਗੀ। ਤੁਹਾਨੂੰ ਅੱਗੇ ਵੀ ਲੈ ਕੇ ਦਿਖਾਉਂਦੇ ਆ ਜੀ ਬੁੱਢਾ ਨਾਲਾ। ਤੁਹਾਨੂੰ ਅੱਗੇ ਲੈ ਕੇ ਆਏ ਸੀਗੇ ਜੀ, ਪਿੱਛੇ ਦਿਖਾਇਆ ਸੀਗਾ ਬੁੱਢਾ ਨਾਲਾ। ਆ ਦੇਖੋ ਉੱਪਰ ਜੋ ਹੈ ਟ੍ਰੇਨ ਲੰਘਦੀ ਹੈਗੀ ਹੈ, ਲੋਕੀ ਵੀ ਇੱਥੋਂ ਲੰਘ ਰਹੇ ਨੇ। ਆ ਬੁੱਢਾ ਨਾਲਾ ਦੇਖੋ ਕਿੰਨਾ ਜ਼ਿਆਦਾ ਕਾਲਾ ਪਾਣੀ ਹੈਗਾ, ਉਹ ਦੂਰ ਤੱਕ ਜਾਂਦਾ। ਸਰਕਾਰ ਨੇ ਸਾਢੇ ਛੇ ਸੌ ਕਰੋੜ ਰੁਪਇਆ ਲਾਇਆ, ਪਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਜਿਹੜਾ ਬਹੁਤ ਜ਼ਿਆਦਾ ਕਾਲਾ ਹੈ। ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਬਿਮਾਰੀ ਦਾ ਘਰ ਹੈ। ਇੰਡਸਟਰੀ ਵਾਲੇ ਆਪਣੇ ਪਾਣੀ ਸੁੱਟਦੇ ਰਹਿੰਦੇ ਆ ਫੈਕਟਰੀ ਦਾ, ਜਿਹਦੇ ਕਰਕੇ ਹੋਰ ਕਾਲਾ ਹੁੰਦਾ ਪਿਆ। ਹਾਂ, ਅਸੀਂ ਖੜੇ ਹੋਏ ਆ, ਤੁਸੀਂ ਦੇਖ ਸਕਦੇ ਹੋ ਰੇਲਵੇ ਲਾਈਨ ਨਿਕਲਦੀ ਹੈ, ਲੋਕੀ ਵੀ ਇੱਥੋਂ ਲੰਘਦੇ ਹੈਗੇ ਆ। ਆਹ ਲੱਕੀ ਦੇਖੋ ਜਾ ਰਹੇ ਆ, ਇੱਧਰੋਂ ਵੀ ਜਾ ਰਹੇ, ਦੁਕਾਨਾਂ ਹੈਗੀਆਂ ਨਾਲ। ਇਹ ਬੁੱਢਾ ਨਾਲਾ ਬਣਿਆ ਹੋਇਆ।
ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹੋਰ ਅੱਗੇ ਲੈ ਕੇ ਆਏ ਹਾਂ, ਕਿੰਨਾ ਜ਼ਿਆਦਾ ਕਾਲਾ ਪਾਣੀ ਹੈਗਾ। ਇਹ ਪੁਲ ਤੇ ਖੜੇ ਹੋਏ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਫੀ ਦੂਰ ਤੱਕ ਬੁੱਢਾ ਨਾਲਾ ਜਾਂਦਾ ਹੈ। ਬਹੁਤ ਜ਼ਿਆਦਾ ਕਾਲਾ ਪਾਣੀ ਹੈ, ਸਮੈਲ ਬਹੁਤ ਜ਼ਿਆਦਾ ਆ ਰਹੀ ਹੈ। ਆਹ ਤੁਸੀਂ ਦੇਖੋ, ਪਾਣੀ ਜਿਹੜਾ ਹੈ ਲੰਘ ਰਿਹਾ ਵਾਪਸ ਉਧਰ ਸਾਈਡ ਜਾ ਰਿਹਾ ਪਿੱਛੇ। ਬਹੁਤ ਜ਼ਿਆਦਾ ਕਾਲਾ ਪਾਣੀ ਹੈ। ਦੇਖਦੇ ਹਾਂ ਕਦ ਤੱਕ ਬੁੱਢਾ ਨਾਲੇ ਦਾ ਕੰਮ ਸਹੀ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦ ਪਿਆ ਹੋਇਆ ਹੈ, ਬਿਮਾਰੀਆਂ ਦਾ ਘਰ। ਆਹ ਦੇਖੋ ਕਿੱਦਾਂ ਇੱਕਦਮ ਕਾਲਾ ਪਾਣੀ ਹੈਗਾ, ਜਿਵੇਂ ਸੜਿਆ ਹੋਇਆ ਪਾਣੀ ਹੁੰਦਾ ਇੱਕਦਮ ਕਾਲਾ। ਆਹ ਦੇਖੋ, ਲੋਕੀ ਆਪਣਾ ਕੂੜਾ ਵੀ ਸੁੱਟ ਦਿੰਦੇ ਨੇ। ਹੁਣ ਤੁਹਾਨੂੰ ਇਸ ਸਾਈਡ ਦਿਖਾ ਰਹੇ ਹਾਂ, ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਕਾਲਾ ਪਾਣੀ ਹੈ, ਚੱਲੀ ਆ ਰਿਹਾ, ਚੱਲੀ ਆ ਰਿਹਾ, ਚੱਲੀ ਆ ਰਿਹਾ। ਬੁੱਢਾ ਨਾਲਾ ਕਿੰਨਾ ਜ਼ਿਆਦਾ ਗੰਦਾ ਹੈ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਇੱਥੇ ਠੇਕੇ ਠੇਕੇ ਖੁੱਲੇ ਨੇ ਲੈਫਟ ਸਾਈਡ, ਰਾਈਟ ਸਾਈਡ, ਪਰ ਜੋ ਬੁੱਢੇ ਨਾਲੇ ਕੰਮ ਹੋਣਾ ਚਾਹੀਦਾ ਉਹ ਨਹੀਂ ਹੁੰਦਾ ਪਿਆ। ਗੰਦ ਦੇਖੋ ਕਿੰਨਾ ਜ਼ਿਆਦਾ। ਇਹ ਪੂਰਾ ਤੁਹਾਨੂੰ ਦਿਖਾਇਆ, ਕੋਈ ਤੁਹਾਨੂੰ ਨਹੀਂ ਦਿਖਾਏਗਾ, ਅਸੀਂ ਜੋ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਕਿੱਦਾਂ ਗੰਦ ਜਿਹਾ ਪਿਆ ਹੋਇਆ। ਬਹੁਤ ਜ਼ਿਆਦਾ ਮਾੜੀ ਹਾਲਤ ਹੈਗੀ ਹੈ ਬੁੱਢੇ ਨਾਲੇ ਦੀ। ਦੇਖੋ ਬੱਚੇ ਛੋਟੇ ਛੋਟੇ ਲੰਘਦੇ ਆ, ਕਿੰਨਾ ਅਸਰ ਹੁੰਦਾ ਸਿਹਤ ਤੇ, ਲੋਕੀ ਲੰਘਦੇ ਹੈਗੇ ਆ, ਬਿਮਾਰੀ ਦਾ ਘਰ ਹੈਗਾ। ਹੋਰ ਤੁਹਾਨੂੰ ਹੋਰ ਅੱਗੇ ਲੈ ਕੇ ਆਏ ਸੀਗੇ, ਆ ਬੁੱਢਾ ਨਾਲਾ ਕਿੱਥੇ ਅੱਗੇ ਤੱਕ ਗਿਆ ਤੁਸੀਂ ਦੇਖ ਸਕਦੇ ਹੋ। ਕੋਈ ਕੰਸਟਰਕਸ਼ਨ ਵੀ ਇੱਥੇ ਹੋਈ ਹੈ ਲੱਗਦੀ। ਇਹ ਪੁਲ ਤੇ ਖੜੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਆਹ ਬੁੱਢਾ ਨਾਲਾ ਦਿਖਾ ਰਹੇ ਹਾਂ ਤੁਹਾਨੂੰ, ਇੱਟਾਂ ਵੀ ਰੱਖੀ ਗਈਆਂ, ਸਾਹਮਣੇ ਜੇਸੀਬੀ ਖੜੀ ਹੈ। ਆ ਦੇਖੋ ਸਾਹਮਣੇ ਸੜਕ ਵੀ ਬਣਦੀ ਪਈ ਹੈ। ਕਿੰਨਾ ਜ਼ਿਆਦਾ ਕਾਲਾ ਪਾਣੀ ਹੈ। ਬੁੱਢੇ ਨਾਲੇ ਦਾ ਬੁਰਾ ਹਾਲ, ਕਦ ਹੋਏਗਾ ਸਹੀ? ਜਗ੍ਹਾ ਜਗ੍ਹਾ ਤੋਂ ਬੁੱਢਾ ਨਾਲਾ ਤੁਹਾਨੂੰ ਦਿਖਾਇਆ ਹੈ।
ਜਿਵੇਂ ਕਿ ਤੁਹਾਨੂੰ ਦਿਖਾਇਆ ਹੈ, ਬੁੱਢੇ ਨਾਲੇ ਕੋਲ ਆਏ ਹੋਏ ਸੀਗੇ। ਇੱਥੇ ਬਹੁਤ ਜ਼ਿਆਦਾ ਪਾਣੀ ਕਾਲਾ ਹੈਗਾ, ਤੁਹਾਨੂੰ ਸਾਰਾ ਦਿਖਾਇਆ ਹੈ। ਸਾਢੇ ਛੇ ਸੌ ਕਰੋੜ ਰੁਪਇਆ ਲੱਗਿਆ ਸੀਗਾ, ਪਰ ਉਹਦਾ ਅਸਰ ਨਹੀਂ ਦਿਖਦਾ ਪਿਆ। ਗੁਰਪ੍ਰੀਤ ਬੱਸੀ ਗੋਗੀ ਨੇ ਕੁਝ ਦਿਨ ਪਹਿਲਾਂ ਨੀਂਹ ਪੱਥਰ ਤੋੜਿਆ ਸੀਗਾ ਬੁੱਢੇ ਨਾਲੇ ਦਾ, ਕਿ ਜਿਹੜਾ ਕੰਮ ਨਹੀਂ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗੰਦੀ ਸਮੈਲ ਆ ਰਹੀ ਹੈ। ਪਤਾ ਨਹੀਂ ਕਦ ਬੁੱਢੇ ਨਾਲੇ ਦਾ ਕੰਮ ਕੰਪਲੀਟ ਹੋਏਗਾ। ਇਦਾਂ ਹੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ, ਚੈਨਲ ਨਾਲ ਜੁੜੇ ਰਹੋ।